ਇੰਨੀ ਸੰਗਤ ਪਹੁੰਚੀ ਹੈ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਖ ਸੰਤ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮੁਖੀ ਬਾਬਾ ਬੁੱਢਾ ਦਲ ਜੀ, ਉਹ ਵੀ ਪਹੁੰਚੇ ਹੈ। ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ, ਚੰਡੀਗੜ੍ਹ ਤੋਂ ਬਹੁਤ ਸਾਰੇ ਮੀਡੀਆ ਦੇ ਸਾਥੀ, ਬਹੁਤ ਸਾਰੇ ਅਫਸਰ ਸਾਹਿਬਾਨ, ਹੋਰ ਵੀ ਬਹੁਤ ਸਾਰੀ ਸ਼ਖਸੀਅਤਾਂ ਤੇ ਸਾਰੀ ਸੰਗਤਾਂ, ਆਪ ਸਭ ਦਾ ਦਿਲੋਂ ਧੰਨਵਾਦ ਕਿ ਆਪ ਸਭ ਇੱਥੇ ਪਹੁੰਚੇ। ਮੈਂ ਖੁਦ ਇੰਨਾ ਲੰਬਾ ਜਾਮ ਸੀ ਕਿ ਖੁਦ ਮੋਟਰਸਾਈਕਲ ਤੇ ਕਿਸੇ ਦੇ ਪਿੱਛੇ ਬੈਠ ਕੇ ਆਇਆ। ਜਿੰਨੀਆਂ ਬੱਸਾਂ ਸੀ ਉਹ ਹਰ ਪਿੰਡ ਤੋਂ ਡਬਲ ਡਿਮਾਂਡ ਆਉਣ ਕਰਕੇ ਅੱਜ ਕਾਫੀ ਜਿਹੜਾ ਉਤਸ਼ਾਹ ਸੰਗਤ ਦੇ ਵਿੱਚ ਹੈ। ਇਹ ਮੇਰੇ ਸੁਭਾਗ ਹੈ, ਇਹ ਆਪ ਸਭ ਦਾ ਮੈਂ ਸਾਰੀ ਉਮਰ ਅਗਰ ਧੰਨਵਾਦ ਕਰਦਾ ਰਵਾਂ। ਬੇਨਤੀ ਹੈ ਪ੍ਰਬੰਧਕਾਂ ਨੂੰ, ਬਾਬਾ ਜੀ ਨੂੰ ਇੱਧਰ ਮੀਡੀਆ ਵਾਲੇ ਪਾਸੇ, ਬਾਬਾ ਜੀ, ਸਾਰੇ ਸਤਿਕਾਰਯੋਗ ਸੰਤ ਮਹਾਂਪੁਰਖ ਬੈਠੇ ਆ, ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਸਾਡੇ ਇਲਾਕੇ ਦੇ ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਖ, ਸਾਰੀ ਸੰਗਤ ਪਹੁੰਚੀ ਹੈ। ਇਹ ਆਪ ਸਭ ਦਾ ਮੇਰੇ ਵਰਗੇ ਨਿਮਾਣੇ ਦੇ ਉੱਤੇ ਇਹ ਕਿਰਪਾ ਕੀਤੀ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਕਿ ਦੁਨੀਆ ਦੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਐਮਐਲਏ ਹੋਣ ਤੋਂ ਵੱਡਾ ਕੋਈ ਖਿਤਾਬ ਨਹੀਂ ਹੋ ਸਕਦਾ। ਮੈਂ ਸਾਰੀ ਉਮਰ ਅਗਰ ਆਪ ਸਭ ਦਾ ਧੰਨਵਾਦ ਕਰਦਾ ਰਵਾਂ, ਉਹ ਵੀ ਨਾਕਾਫੀ ਹੈ। ਤੇ ਗੁਰੂ ਸਾਹਿਬ ਦੀ ਐਸੀ ਬਖਸ਼ਿਸ਼ ਹੋਈ ਸਾਡੇ ਉੱਤੇ ਕਿ ਸਾਡੇ ਕਾਰਜਕਾਲ 'ਚ ਇਹ 350 ਸਾਲਾ ਸ਼ਤਾਬਦੀ ਆਈ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਖੁਦ ਮੁੱਲ ਜ਼ਮੀਨ ਖਰੀਦ ਕੇ ਸ਼ਹਿਰ ਇਹ ਨਗਰੀ ਵਸਾਈ। ਇਹ ਉਹ ਨਗਰੀ ਹੈ ਜਿੱਥੇ ਕਸ਼ਮੀਰੀ ਪੰਡਤ ਆਏ ਗੁਰੂ ਸਾਹਿਬ ਕੋਲ ਦਰਖਾਸਤ ਲੈ ਕੇ। ਇਹੀ ਉਹ ਨਗਰੀ ਹੈ ਜਿੱਥੋਂ ਗੁਰੂ ਸਾਹਿਬ ਨੇ ਦਿੱਲੀ ਲਈ ਚਾਲੇ ਪਾਏ ਤੇ ਇਹੀ ਉਹ ਨਗਰੀ ਹੈ ਜਿੱਥੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਤੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ। ਇਹੀ ਉਹ ਨਗਰੀ ਹੈ ਜਿੱਥੇ ਬਾਦਸ਼ਾਹ ਦਰਵੇਸ਼ ਨੇ ਖਾਲਸਾ ਪੰਥ ਸਾਜਿਆ। ਅਸੀਂ ਆਪਣੇ ਵੱਲੋਂ ਹਰ ਮੁਮਕਿਨ ਕੋਸ਼ਿਸ਼, ਮੈਂ ਨਿੱਜੀ ਤੌਰ ਤੇ, ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਮੇਰਾ ਬੱਸ ਚੱਲੇ ਤੇ ਮੈਂ ਗੱਲ ਇਹ ਨਹੀਂ ਕਿ ਸਿਰਫ ਇੱਥੇ ਸਟੇਜ ਤੋਂ ਆਖ ਰਿਹਾ, ਅਗਰ ਮੇਰਾ ਬੱਸ ਚੱਲੇ ਮੈਂ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਹਰ ਸੜਕ ਤੇ ਸੋਨਾ ਵਿਛਾ ਦੇਵਾਂ। ਇੰਨੀ ਮਹਾਨ ਇਹ ਧਰਤੀ ਹੈ। ਜਿੰਨਾ ਪ੍ਰਯਾਸ, ਜਿੰਨੀ ਨਿਮਾਣੀ ਕੋਸ਼ਿਸ਼ ਪਿਛਲੇ 3-4 ਮਹੀਨੇ 'ਚ ਅਸੀਂ ਕਰ ਸਕੇ, ਸਾਡੀ ਸਾਰੀ ਸਰਕਾਰ, ਮਾਨ ਸਾਹਿਬ ਦਾ ਬਹੁਤ ਸਹਿਯੋਗ ਰਿਹਾ। ਅਨੰਦਪੁਰ ਸਾਹਿਬ ਦੀਆਂ ਸਾਰੀਆਂ ਸੜਕਾਂ ਜਿੰਨਾ ਅਸੀਂ ਸਜਾ ਸਕੇ ਅਸੀਂ ਕੀਤਾ। ਹੁਣ ਸਾਡੇ ਇਲਾਕੇ ਦੇ ਲਈ ਅਗਲੇ ਇੱਕ ਹਫ਼ਤਾ ਤੇ 1 ਕਰੋੜ ਤੋਂ ਵੱਧ ਸੰਗਤਾਂ ਦੀ ਆਮਦ ਹੈ ਤੇ ਆਪ ਸਭ ਨੂੰ ਬੇਨਤੀ ਹੈ ਕਿ ਰੋਜ਼ਾਨਾ ਸਮਾਗਮਾਂ 'ਚ ਐਦਾਂ ਹੀ ਹਾਜ਼ਰੀ ਭਰਨੀ ਹੈ। ਮੈਂ ਨਿਮਾਣਾ ਹੈ, ਮੇਰੇ ਇੱਕ ਆਪ ਸਭ ਬਖਸ਼ਣਹਾਰ ਹੋ। ਬਹੁਤ ਸਾਰੀਆਂ ਗਲਤੀਆਂ ਜਿਹੜੀਆਂ, ਬਹੁਤ ਸਾਰੀਆਂ ਅੱਜ ਵੀ ਬਹੁਤ ਪਿੰਡਾਂ 'ਚ ਬੱਸਾਂ ਜਿਹੜੀਆਂ ਲੇਟ ਪਹੁੰਚੀਆਂ, ਆਪ ਸਭ ਬਖਸ਼ਣਹਾਰ ਹੋ, ਆਪ ਸਭ ਸਦਾ ਬਖਸ਼ਦੇ ਆਏ ਹੋ, ਆਪ ਸਭ ਨੇ ਬਖਸ਼ਣਾ। ਹੁਣ ਮੈਂ ਬੇਨਤੀ ਕਰੂੰਗਾ ਪ੍ਰਬੰਧਕਾਂ ਨੂੰ ਕਿ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ, ਆਪ ਸਭ ਨੂੰ ਬੇਨਤੀ ਹੈ ਜਿਹੜੇ ਇੱਧਰ ਸਟੈਂਡ 'ਚ ਬੈਠੇ ਆ, ਜੇ ਅਗਰ ਸਾਹਮਣੇ ਆ ਜਾਓ, ਕਿ ਸਭ ਤੋਂ ਵਧੀਆ ਜਿਹੜਾ ਵਿਊ ਹੈ ਉਹ ਸਾਹਮਣੋਂ ਆਣਾ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਭ ਨੇ ਸਾਰੇ ਸਜ ਜਾਓ ਤਾਂ ਕਿ ਪਿੱਛੇ ਵਾਲਾ ਵੀ ਦੇਖ ਸਕੇ। ਕਿਸੇ ਨੇ ਵੀ ਕਿਸੇ ਵੀ ਜਿਹੜਾ ਹੈ ਕੋਈ ਤਾੜੀ ਨਹੀਂ ਮਾਰਨੀ, ਮਰਿਆਦਾ 'ਚ ਰਹਿ ਕੇ ਆਪਾਂ ਇਹ ਲਾਈਟ ਐਂਡ ਸਾਊਂਡ ਸ਼ੋਅ ਦੇਖਣਾ ਹੈ। ਆਪ ਸਭ ਨੂੰ ਬੇਨਤੀ ਹੈ ਕਿ ਸਾਰੇ ਸਜ ਜਾਓ। ਜਿਹੜੀ ਸੰਗਤ ਹਜੇ ਵੀ ਆ ਰਹੀ ਹੈ, ਉਹ ਪਿੱਛੋਂ ਆ ਆ ਕੇ ਜਿਹੜੇ ਹੈ ਜਿਹੜਾ ਪੰਡਾਲ 'ਚ ਸਜ ਜਾਵੇ। ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰੇ ਮੀਡੀਆ ਦੇ ਸਾਥੀਆਂ ਦਾ, ਦੋਸਤਾਂ ਦਾ, ਮਿੱਤਰਾਂ ਦਾ, ਸਾਰੇ ਆਪ ਸਭ ਜੋ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੈਣੀ ਸਭ ਦੇ ਨੀਰ ਭਰ ਆਇਆ, ਆਰਤੀ ਚੜ੍ਹੇ ਮੁਗਲਾਂ ਦੇ ਰਾਜ ਦੀ।
ਨਾਮ ਭਰਪੂਰ ਸੀ, ਖੁਦ ਜਪਜੀ ਦਾ ਸੀ ਪੈ ਗਿਆ, ਉਹ ਖਾੜੇ ਹੋ ਕੇ ਢਹਿ ਗਿਆ। ਜੋਤੀ ਸੰਗ ਜੋਤ ਸਮਾ ਗਈ, ਜਿਉ ਪਾਣੀ ਸੰਗ ਪਾਣੀ, ਮਤੀ ਦਾਸ ਬਲਬੀਰ।
ਜਲਾਦ ਸੋਚਦੇ ਨੇ ਵੀ ਗਲੇ ਵਿੱਚੋਂ ਆਵਾਜ਼ ਆ ਰਹੀ ਹੈ, ਘੰਟੀ ਵਿੱਚੋਂ ਆਵਾਜ਼ ਆ ਰਹੀ ਹੈ, ਗਲੇ ਨੂੰ ਚੀਰ ਦਿੱਤਾ ਜਾਵੇ। ਜਲਾਦ ਨੇ ਆਲਾ ਖਿੱਚਿਆ, ਆਲਾ ਗਲੇ ਨੂੰ ਚੀਰਦਾ ਹੋਇਆ ਅੱਗੇ ਲੰਘ ਗਿਆ, ਲੇਕਿਨ ਜਪਜੀ ਸਾਹਿਬ ਦੀ ਆਵਾਜ਼ ਫਿਰ ਵੀ ਬੰਦ ਨਹੀਂ ਹੋਈ। ਸਗੋਂ ਰੋਮ ਰੋਮ ਵਿੱਚੋਂ ਆਵਾਜ਼
ਤਖਤ ਤੇ ਬੈਠੇ ਬਾਦਸ਼ਾਹ ਔਰੰਗਜ਼ੇਬ ਦੀ ਦਿਲੀ ਇੱਛਾ ਸੀ ਕਿ ਪੂਰੇ ਮੁਲਕ ਦਾ ਮਜ਼ਹਬ ਇਸਲਾਮ ਹੋਣਾ ਚਾਹੀਦਾ, ਜਿਸ ਕਰਕੇ ਉਹਨੇ ਲੁਕਾਈ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਉਸਨੇ
ਆਰੰਭ ਕਰ ਦਿੱਤਾ, ਨਾ ਚਿਹਰੇ ਤੇ ਮਲਾਲ ਹੈ, ਨਾ ਮਸਤੀ ਕਿਆ ਕਮਾਲ ਹੈ, ਲੱਗੀ ਸੁਰਤ ਗੁਰਾਂ ਦੇ ਚਰਨੀਂ, ਨਾ ਚਮਕੀ ਅੱਖ ਮਸਤਾਨੀ, ਨਾ ਮਤੀ ਦਾਸ ਬਲਬੀਰ ਦੇ।
ਪੰਜਾਬ ਸਰਕਾਰ ਪੇਸ਼ ਕਰਦੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸਾਂਝ ਪਵਾਉਂਦਾ ਲਾਈਟ ਐਂਡ ਸਾਊਂਡ ਸ਼ੋਅ, ਹਿੰਦ ਦੀ ਚਾਦਰ।
ਤੇਗ ਬਹਾਦਰ ਸਿਮਰਿਏ, ਕਰ ਨੌ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ, ਸੂਰਮਿਆਂ ਯੋਧਿਆਂ ਦੀ ਧਰਤੀ ਤੇ ਅਵਤਾਰਾਂ ਪੈਗੰਬਰਾਂ ਦੀ ਧਰਤੀ। ਇਹ ਉਹ ਧਰਤੀ ਜਿਸ ਨੂੰ ਹਮਲਾਵਰਾਂ ਦਾ ਅਨੇਕਾਂ ਵਾਰ ਸਾਹਮਣਾ ਕਰਨਾ ਪਿਆ। ਤੇ ਇਸੇ ਕਰਕੇ ਸਿਆਣੇ ਕਹਿੰਦੇ ਨੇ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਦੀ ਧਰਤੀ ਉੱਤੇ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ਮਾਨ ਹੋ ਦੁਨੀਆ ਦੀ ਸਭ ਤੋਂ ਹਰਮਨ ਪਿਆਰੀ ਤੇ ਸਤਿਕਾਰਤ ਸ਼ਖਸੀਅਤ ਬਣ ਕੇ ਉੱਭਰੇ।
ਵਾਹਿਗੁਰੂ, ਵਾਹਿਗੁਰੂ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ।
ਸਾਡਾ ਨਾਮ ਬਲਵਿੰਦਰ ਕੌਰ ਹੈ ਜੀ, ਪਿੰਡ ਖਾਨਪੁਰ ਤੋਂ। ਸਾਨੂੰ ਪ੍ਰੋਗਰਾਮ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਪ੍ਰਬੰਧ।
ਸਰਕਾਰ ਨੇ ਬਹੁਤ ਪ੍ਰਬੰਧ ਕੀਤੇ।
ਕੀਤਾ ਵਾ ਸੀ, ਰੋਟੀ ਪਾਣੀ ਦਾ ਵੀ, ਦੁੱਧ ਵੀ ਵਧੀਆ।
ਜੋ ਵੀ ਚੱਲਿਆ ਕੰਮ
ਬਹੁਤ ਵਧੀਆ ਚੱਲਿਆ। ਹਾਂਜੀ।
ਪੰਜਾਬ ਸਰਕਾਰ ਦਾ ਕੀਤਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ, ਜਿਹਦੇ ਨਾਲ ਆਪਣੇ ਇਤਿਹਾਸ ਬਾਰੇ ਵੀ ਪਤਾ ਲੱਗਦਾ ਤੇ ਅਮੀਰ ਵਿਰਸੇ ਬਾਰੇ ਵੀ ਪਤਾ ਲੱਗਦਾ ਤੇ ਗੁਰੂਆਂ ਦੀ ਕੁਰਬਾਨੀਆਂ ਬਾਰੇ ਵੀ ਪਤਾ ਲੱਗਦਾ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਬਾਰ-ਬਾਰ ਹੋਣੀਆਂ ਚਾਹੀਦੀਆਂ ਤਾਂ ਕਿ ਬੱਚੇ ਆਪਣੇ ਪੰਜਾਬ ਦਾ ਜਿਹੜਾ ਵਿਰਸਾ ਵੀ ਜਾਣ ਸਕੇ ਤੇ ਇਤਿਹਾਸ ਜਾਣ ਸਕਣ ਕਿ ਪੰਜਾਬੀ ਕੌਣ ਹੁੰਦੇ ਆ। ਧੰਨਵਾਦ।
ਹਾਂਜੀ, ਮੇਰਾ ਨਾਮ ਦਲਵਿੰਦਰ ਕੌਰ ਹੈ, ਮੈਂ ਸਰਪੰਚ ਹੈ ਟੱਪਰੀਆਂ ਬੜਾ ਪਿੰਡ ਤੋਂ। ਹਾਂਜੀ, ਅੱਜ ਦਾ ਸਾਊਂਡ ਐਂਡ ਲਾਈਟ the show ਦੇਖ ਕੇ ਨਾ ਬਹੁਤ ਜ਼ਿਆਦਾ ਵਧੀਆ ਲੱਗਿਆ। ਵੀ ਜਾਣੀ ਜਿਹੜੇ ਬੱਚੇ ਸਾਡੇ ਨਾਲ ਆਏ, ਬਜ਼ੁਰਗ ਆਏ, ਸਾਰੇ ਬਹੁਤ ਖੁਸ਼ ਹੋਏ ਇਸ ਪ੍ਰੋਗਰਾਮ ਨੂੰ ਦੇਖ ਕੇ, ਕਿਉਂਕਿ ਸਾਨੂੰ ਆਪਣੇ ਮੰਤਰੀ ਸਾਹਿਬ ਵੱਲੋਂ ਇੱਕ ਐਦਾਂ ਦਾ ਉਪਰਾਲਾ ਸੀਗਾ ਵੀ ਸਾਰੇ ਆ ਕੇ ਇਸ ਸ਼ੋਅ ਨੂੰ ਦੇਖਣ, ਸਾਨੂੰ ਇਤਿਹਾਸ ਪਤਾ ਲੱਗੇ ਗੁਰੂ ਤੇਗ ਬਹਾਦਰ ਜੀ ਬਾਰੇ, ਕਿਉਂਕਿ ਛੋਟੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਹਲੇ ਬਹੁਤ ਘੱਟ ਪਤਾ ਹੈ। ਇਸ ਸ਼ੋਅ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਬੱਚਿਆਂ ਨੂੰ, ਬਜ਼ੁਰਗ ਆਏ ਹੋਏ ਸਾਡੇ ਨਾਲ, ਸਾਰੇ ਪਿੰਡ ਤੋਂ ਸੰਗਤ ਆਈ ਹੋਈ ਹੈ। ਬਹੁਤ ਵਧੀਆ ਪ੍ਰੋਗਰਾਮ ਲੱਗਿਆ ਸਾਨੂੰ। ਹਰਜੋਤ ਸਿੰਘ ਬੈਂਸ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਨੂੰ ਇਤਿਹਾਸ ਨਾਲ ਜੋੜਿਆ।